ਇੱਕ NRI ਭਰਾ ਜਿੰਨੇ ਵੀ ਸਾਡੇ ਬਾਹਰ ਬੈਠੇ ਆ, ਇਹਨਾਂ ਨੇ ਜਾਇਦਾਦਾਂ ਲਈਆਂ, ਜਾਇਦਾਦਾਂ ਠੇਕੇ ਸੇ ਜਦੋਂ ਕਿਸੇ ਨੂੰ ਦਿੱਤੀ, ਕੋਈ ਨਾ ਕੋਈ ਕਬਜ਼ਾ ਕਰਕੇ ਬਹਿ ਜਾਂਦਾ। ਸਭ ਤੋਂ ਵੱਡਾ ਮੁੱਦਾ ਮੈਂ ਚੁੱਕਿਆ ਵਿਧਾਨ ਸਭਾ ਦੇ ਵਿੱਚ ਵੀ ਸਾਡੇ ਜਿਹੜੇ ਪੰਜਾਬ ਦੇ ਵਿੱਚ ਗਰਦਾਵਰੀ ਖਤਮ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਮੈਨੂੰ ਉਦੋਂ ਸੀਐਮ ਸਾਹਿਬ ਨੇ ਫੋਨ ਕਰਤਾ ਵੀ ਇਹ ਕੀ ਆ? ਮੈਂ ਕਿਹਾ ਜੀ ਕੱਚੀ ਗਰਦਾਵਰੀ ਹੁੰਦੀ ਆ, ਫਸਲ ਗਰਦਾਵਰੀ ਵੱਖ ਹੁੰਦੀ ਆ, ਇਹ ਗਰਦਾਵਰੀ ਹੁੰਦੀ ਆ। ਇਹ ਤੁਸੀਂ ਕਹਿ ਦਿੰਦੇ ਵੀ ਇਹ ਬੰਦਾ ਖੇਤੀ ਕਰਦਾ ਇੱਥੇ, ਖੇਤੀ ਕਰਨ ਵਾਲਾ ਅਲੱਗ ਚੀਜ਼ ਆ। ਤੁਸੀਂ ਠੇਕੇ ਤੇ ਦਿੰਦੇ ਹੋ ਬੰਦੇ ਨੂੰ ਜ਼ਮੀਨ, ਉਹ ਤੇ ਸਟੇ ਲੈ ਲੈਂਦਾ ਵੀ ਮੇਰੇ ਕੋਲ ਇੰਨੇ ਚਿਰਾਂ ਦੀ ਮੇਰੇ ਨਾਲ ਗਰਦਾਵਰੀ ਆ। ਅੱਜ ਤੁਸੀਂ ਯੂਪੀ ਚਲ ਜਾਓ, MP ਚਲ ਜਾਓ, ਉੱਥੇ ਕੋਈ ਗਰਦਾਵਰੀ ਨਹੀਂ ਹੈਗੀ। ਤੁਸੀਂ 20 ਸਾਲ ਤੁਹਾਡੇ ਦਾਦੇ ਨੇ ਜ਼ਮੀਨ ਲੈ ਕੇ 50 ਸਾਲ ਦੀ ਛੱਡੀ ਆ, ਤੁਸੀਂ ਇੱਕ ਐਪਲੀਕੇਸ਼ਨ ਦੇਣੀ ਥਾਣੇ ਵੀ ਮੇਰੀ ਜ਼ਮੀਨ ਇੱਥੋਂ ਕਢਵਾ ਕੇ ਦਿੱਤੀ ਜਾਵੇ, ਉਹਦੀ ਉਹ ਪੈਮਾਇਸ਼ ਕਰ ਦੇਣਗੇ ਤੇ ਉੱਥੇ ਕਹਿ ਦੇਣਗੇ ਵੀ ਜੇ ਕਿਸੇ ਨੇ ਵਾਹੀ ਆ, ਇਹਨੂੰ ਅੱਜ ਕੋ ਵਾਹੂਗਾ ਫਲਾਣਾ ਮਾਲਕ ਹੀ ਵਾਹੂਗਾ। ਖਤਮ ਹੋ ਗਿਆ ਕੰਮ, ਕੋਈ ਕੋਰਟ 'ਚ ਜਾਣ ਦੀ ਲੋੜ ਨਹੀਂ। ਅੱਜ NRI ਭਰਾ ਉੱਥੇ ਪੰਜਾਬ ਦੇ ਵਿੱਚ ਪੈਸਾ ਲਾਉਣੋਂ ਹਟ ਗਏ ਆ। ਉਹ ਕਿਹਦੀ ਬਦੌਲਤ ਆ? ਸਾਡੀ ਬਦੌਲਤ। ਅਸੀਂ ਜਦੋਂ ਉਹਦੇ ਤੇ ਕੋਈ ਨਾ ਕੋਈ ਕਬਜ਼ ਕਰਕੇ ਬਹਿ ਜਾਂਦਾ, ਅਸੀਂ ਉਹਨੂੰ ਇੰਨਾ ਡਰਾ ਧਮਕਾ ਦਿੰਦੇ ਆ, ਫਿਰ ਵਿਚਾਰਾ 20% ਚ 25%, 30% ਕੋਈ ਹਾਫ ਦੇ ਵਿੱਚ ਜ਼ਮੀਨ ਛੱਡ ਕੇ ਆ ਜਾਂਦਾ, ਉਹਦਾ ਮਨ ਟੁੱਟ ਜਾਂਦਾ, ਪੰਜਾਬ ਨੂੰ ਮੋਹ ਨਹੀਂ ਕਰਦਾ। ਇਹ ਜਿਹੜੇ ਮੁੱਦੇ ਆ, ਇਹ ਬਹੁਤ ਵੱਡੇ ਮੁੱਦੇ ਸੀ। ਜੇ ਗਰਦਾਵਰੀ ਖਤਮ ਕੀਤੀ ਜਾਂਦੀ, ਸ਼ਾਇਦ NRI ਭਰਾ ਜਿੰਨੇ ਵੱਡੇ ਲੈਵਲ ਤੇ ਇੱਥੇ ਬੈਠੇ ਆ, ਉਹ ਪੰਜਾਬ 'ਚ ਪੈਸਾ ਲਾਉਂਦਾ, ਸਾਡਾ ਪੰਜਾਬ ਹੋਰ ਖੁਸ਼ਹਾਲ ਹੁੰਦਾ।
ਜਦੋਂ ਤੁਸੀਂ ਇਹ ਮੁੱਦਾ ਉਠਾਇਆ, ਉਸ ਤੋਂ ਬਾਅਦ ਕੋਈ ਐਕਸ਼ਨ ਰਿਐਕਸ਼ਨ ਕੀ ਸੀ?
ਕੁਛ ਨਹੀਂ, ਇਹਨਾਂ ਨੂੰ ਪਤਾ ਹੀ ਕੱਖ ਨਹੀਂ ਕਿਸੇ ਗੱਲ ਤੇ, ਇਹਨਾਂ ਨੂੰ ਕੋਈ ਰਿਐਕਸ਼ਨ ਨਹੀਂ ਵੀ ਜੇ ਕੋਈ ਕਿਸੇ ਨੇ ਮੁੱਦਾ ਚੁੱਕਿਆ ਤੇ ਅਸੀਂ ਅਮਲ ਕਰੀਏ।